ਲਓ ਵੀ ਮਿੱਤਰੋ, ਹੁਣ ਆਪਾਂ ਭਰ ਲਈ ਟੈਂਕੀ ਹਾਲੈਂਡ ਦੀ ਤੇ ਹਲ ਨੇ ਪਿੱਛੇ 13, 13 ਹਲ ਨੇ ਸਪਰਿੰਗ ਵਾਲੇ। ਹੁਣ ਦੇਖਾਂਗੇ ਵੀ ਕਿੰਨਾ ਤੇਲ ਖਾਊਗਾ। 15 ਮਿੰਟ ਚਲਾਵਾਂਗੇ। ਉਹੀ ਕਿੰਨੇ ਚੱਕਰਾਂ ਤੇ ਚਲਾਵਾਂ ਐਤਕੀ?
1600 ਤੇ
ਸੁਣ, ਆਹ ਕੀ ਹੋ ਗਿਆ ਜੀ, ਗੰਦਾ ਤੇਲ ਹੋ ਗਿਆ ਜੀ ਓਏ। ਚਲੋ ਦੇਖਦੇ ਆ ਫਿਰ ਹੁਣ। ਮੈਂ ਪਹਿਲਾਂ ਅੱਜ ਵੀਡੀਓ ਬਣਾ ਲਈਏ, ਹੁਣ ਪਤਾ ਲੱਗੂਗਾ।
ਹੱਥੇ ਧੋਣੇ ਨੇ, ਧੋ ਲੈ।
ਟਾਈਮ ਟੂਮ ਕਰੋ ਚੈੱਕ ਫਿਰ ਕਰਾਂ।
ਪਾਣੀ ਹੈਗਾ? ਖੜ ਜਾ ਇੱਕ ਮਿੰਟ, ਆਉਣੇ ਆ, ਕਰਦੇ ਆ ਚੈੱਕ।
1:28 ਹੋ ਗਏ। ਸਟਾਰਟ ਕਰਕੇ ਫੇਰ ਕਰਦੇ ਆ ਟਾਈਮ।
ਦੁਬਾਰੇ ਚੈੱਕ ਕਰੀ ਖਾਤੇ ਚ ਲਿਜਾ ਕੇ ਆਇਆ ਨਾ।
ਹਾਂ ਹਾਂ, ਸਹੀ ਗੱਲ ਆ।
ਸਹੀ ਚਲਾਉਣਾ ਸਹੀ। ਕਿੰਨਾ ਖਾਊਗਾ? ਪਿਛਲੀ ਤਵੀਆਂ ਵਾਲੀ ਵੀਡੀਓ ਤੋਂ ਲਾਓ ਬਾਬੇ ਅੰਦਾਜ਼ੇ ਵੀ ਹਲਾਂ ਤੇ 13 ਤੇ ਕਿੰਨਾ ਖਾਊਗਾ।
ਹਲ ਪੂਰੇ ਹੈਵੀ ਨੇ, ਭਾਰੀ ਹਲ ਨੇ।
ਹਲ ਹੈਗੇ ਨੇ। ਕਿੰਨਾ weight ਆ ਪ੍ਰਤਾਪ ਓਏ? 4 ਕੁਇੰਟਲ।
4 ਕੁਇੰਟਲ ਦੇ ਹਲ ਨੇ।
4 ਕੁਇੰਟਲ।
ਹੁਣ ਦੇਖਦੇ ਆ ਫਿਰ।
ਯਾਰ ਹਲਾਂ ਦਾ weight ਥੋੜਾ ਜਿਹਾ ਘੱਟ ਹੋਣਾ ਚਾਹੀਦਾ, ਸ਼ੁੱਧਤਾ ਹੋਣੀ ਚਾਹੀਦੀ ਆ।
ਟੈਂਕੀ ਹੋ ਗਈ ਜਮਾ ਫੁੱਲ। ਹਾਂ, ਸ਼ੁੱਧਤਾ ਹੋਣੀ ਚਾਹੀਦੀ ਆ ਹਲਾਂ 'ਚ।
ਹੁਣ ਇਹਨਾਂ ਦੀ ਸ਼ੁੱਧਤਾ ਕਿੱਡੀ ਕਾ ਦੇਖ ਲਓ ਤੁਸੀਂ, ਚਲਾ ਕੇ ਪਤਾ ਲੱਗ ਜੂ।
ਠੀਕ ਆ ਸ਼ੁੱਧਤਾ, ਪਰ weight ਜ਼ਿਆਦਾ ਆ ਹਲਾਂ ਦਾ।
Weight ਜ਼ਿਆਦੇ ਆ।
Weight ਨਾਲੇ ਸੈਟਿੰਗ ਆਉਂਦੀ ਆ ਕਿਉਂਕਿ ਅਸਲ ਵਿੱਚ।
ਲਓ ਜੀ, ਦੁਪਹਿਰ ਦਾ ਟਾਈਮ ਹੈ, ਕਹਿੰਦੇ 1:30 ਵੱਜ ਗਏ। 1:30 ਵਜੇ ਮੁੰਡੇ ਐਵਰੇਜ ਕੱਢਦੇ ਫਿਰਦੇ ਨੇ ਤੇ ਉੱਧਰ ਚੱਲ ਰਿਹਾ ਜੌਂਡੀਅਰ ਲੇਜ਼ਰ ਤੇ ਲਗਭਗ ਉਹਦਾ ਫਾਈਨਲ ਹੋਣੇ ਵਾਲਾ ਕੰਮ ਆ। ਤੇ ਆਪਾਂ ਟਾਈਮ ਨੋਟ ਕਰਕੇ ਬਾਈ ਬਸ ਫੇਰ ਤੁਹਾਨੂੰ ਦਿਖਾਉਣੇ ਆ ਵੀ 13 ਹਲਾਂ ਤੇ ਕਿੰਨਾ ਤੇਲ ਖਾਦਾ 15 ਮਿੰਟ ਚ। 15 ਮਿੰਟ ਇੱਕ 10 15, ਚਲੋ 15 ਮਿੰਟ ਚਲਾਵਾਂਗੇ। ਆਹ ਡਰਾਈਵਰ ਨਹੀਂ ਲਾਹੀ ਯਾਰ, ਡਰਾਈਵਰ ਲਾਹੋ, ਡਰਾਈਵਰ ਰਹਿ ਗਈ ਉੱਤੇ। ਸਮਝ ਨਹੀਂ ਆਈ ਉਹਨੂੰ, ਸੁਣਿਆ ਨਹੀਂ ਹੈਗਾ। ਫੇਰ ਦੇਖਦੇ ਆ ਹੁਣ ਕਿੰਨਾ ਤੇਲ ਖਾਊਗਾ। ਮੇਰੇ ਹਿਸਾਬ ਨਾਲ 15 ਮਿੰਟ ਚ ਤੇਲ ਇਹ ਖਾਊਗਾ 1.25 ਲੀਟਰ, 1.5 ਲੀਟਰ, 2 ਲੀਟਰ ਵੀ ਖਾ ਸਕਦਾ, ਤਾਂ ਆਪਣੇ ਹੱਥ ਹੈ। ਪਰ ਆਪਾਂ ਨਾਰਮਲ ਵਾਹੀ ਕਰਾਂਗੇ 1600 ਚੱਕਰ ਤੇ, ਫੇਰ ਲੱਗੂ ਪਤਾ। ਜੀ ਮੁੰਡਾ ਲਾ ਰਿਹਾ ਡਰਾਈਵਰ ਹਲਾਂ ਤੋਂ ਤੇਜੀ। 1:31 ਹੋ ਗਏ, 1:31 ਓਕੇ ਆ ਕੰਮ, 1:31 ਨੋਟ ਹੈ। ਲਿਫਟ ਸੈਟਿੰਗ ਕਰ ਲਈ ਆਪਾਂ ਨੇ ਬਾਈ, ਬਾਹੇ ਵਿੱਚ ਨਹੀਂ ਲਾਇਆ ਹੈਗਾ, ਇਹਦੇ ਚ ਲਾ ਰਹੇ ਹਾਂ ਤੱਪੜ ਚ। ਐਨ ਦੱਬਦੇ ਨੇ ਓਏ ਟਰੈਕਟਰ ਨੂੰ ਹਲ, ਇਹ ਲੱਗਦੇ ਬਹੁਤ ਨੇ ਹਨਾ। ਦੇਖੋ ਫਿਰ, ਮੈਨੂੰ ਲੱਗਦਾ ਛੋਟੇ ਗੇਅਰ 'ਚ, ਗੇਅਰ ਚੇਂਜ ਕਰਨਾ ਪਊ। ਤੂੰ ਕਿਹੜੇ 'ਚ ਪਾਉਣਾ ਹੁੰਦਾ? ਪਹਿਲੇ ਹਾਈ 'ਚ। ਤੂੰ ਤਾਂ ਤੇਜ਼ ਪਾਉਣਾ ਫਿਰ, ਜਾਂ ਫਿਰ ਚੱਕਰ ਵਧਾਉਣੇ ਪੈਣਗੇ। ਹਾਂ, ਰੇਸ ਵਧਾਉਣੀ ਪਊਗੀ ਫਿਰ ਸਹੀ ਚੱਲੂ। ਐਂ ਤਾਂ ਦਬ ਰਿਹਾ ਟਰੈਕਟਰ। ਦੇਖਦੇ ਆਂ ਵੀ ਕਿੰਨਾ ਤੇਲ ਖਾਊਗਾ। ਖੁੰਝੇ ਖੜੇ ਉਹਨੂੰ ਕਹਿ ਦਿੰਦੇ ਆ ਵੀ ਰਹਿਣੇ ਦੇ ਕੱਢਣ ਨੂੰ, ਲਗਾਤਾਰ ਚਲਾ 15 ਮਿੰਟ।
ਰੇਸ ਅੱਪ ਕਰਤੀ, ਹੁਣ ਚੱਲੂਗਾ। ਹਾਂ, ਕਿੰਨੇ ਹੋਣਗੇ ਹੁਣ? 1700, 1800, 1800 ਤੇ ਚੱਲਿਆ ਬਾਈ ਸਹੀ ਹੋ ਕੇ, 1800 ਤੇ। ਵਧੀਆ ਪੱਟਦੇ ਵਾਲੇ ਨੇ ਹਨਾ, ਪੂਰੀ ਐਨ ਪੱਟਦੇ ਨੇ ਧਰਤੀ। ਹੁਣ ਖਾਊਗਾ ਤੇਲ 2 ਲੀਟਰ 15 ਮਿੰਟ ਚ। ਵੱਧ ਵੀ ਖਾ ਸਕਦਾ, ਕਹਿੰਦਾ ਵੱਧ ਵੀ ਖਾ ਸਕਦਾ, ਪਰ ਫਿਰ ਐਂ ਵੀ ਦੇਖੀ ਜਗ੍ਹਾ ਵੀ ਕਿੰਨੀ ਵਾਹੂਗਾ ਕਿ ਨਹੀਂ। ਤੇਰੇ ਹਿਸਾਬ ਨਾਲ ਕਿਵੇਂ ਚੱਲ ਰਿਹਾ? ਦਬ ਕੇ ਚੱਲਦਾ ਹੈ? ਤੂੰ ਜਿਵੇਂ ਹੁਣ ਰੋਜ਼ ਤੇਰੇ ਵਾਲਾ ਹੌਲੈਂਡ ਚਲਾਉਣਾ, ਉਹਦੇ ਹਿਸਾਬ ਨਾਲ ਦੱਸ। ਉਹਦੇ ਹਿਸਾਬ ਨਾਲ ਦਬ ਕੇ ਚੱਲਦਾ ਹੈ ਨਾ। ਉਹ ਪੁਰਾਣਾ ਹੈ, ਖੋਲਿਆ ਵਾ ਉਹ। ਬਾਕੀ ਤੇਰਾ ਤੇਲ ਵੀ ਖੋਲਿਆ ਵਾ ਉਹਦਾ? ਖੋਲਿਆ ਵਾ। ਟਰਬੋ ਵੱਡੀ ਲਵਾਈ ਹੋਈ ਆ। 25 ਨੰਬਰ ਆ ਉਹਦੇ। ਕਿੰਨਾ ਮਾਡਲ ਆ ਉਹ? 11 ਮਾਡਲ ਹੌਲੈਂਡ ਆ ਬਾਬੇ ਪ੍ਰਤਾਪ ਕੋਲੇ, ਤੇ ਉਹ ਥੋੜਾ ਜ਼ੋਰ ਜ਼ਿਆਦੇ ਮਾਰਦਾ। ਉਹ ਹੁਣ ਤੁਸੀਂ ਦੱਸਿਓ ਵੀ ਕਾਹਤੇ ਮਾਰਦਾ। ਪਤਾ ਇਹਦਾ ਪੁਰਾਣਾ ਟਰੈਕਟਰ ਹੋ ਗਿਆ ਵੀ ਖੁੱਲ ਗਿਆ ਇੰਜਣ ਉਹਦਾ ਸਮਾਰ ਕੇ। ਇੰਜਣ ਦਾ ਖੁੱਲ ਗਈ, ਹੁਣ ਤਾਂ ਦੁਬਾਰੇ ਹੋਣੇ ਵਾਲਾ ਹੋ ਗਿਆ। ਪੂਰਾ ਤੇ ਜੀ ਕਹਿੰਦਾ ਸੈੱਟ ਚੱਲ ਰਿਹਾ, ਤੈ ਪਾੜਦੇ ਜਾਂਦੇ ਨੇ ਪੂਰੀ। ਗੁੱਦ ਬਣਾਉਂਦੇ ਨੇ ਬਾਬੇ ਪੂਰੀ ਹਲ, ਕਹਿੰਦਾ ਗੁੱਦ। ਕਰੋ ਫਿਰ ਚੈੱਕ ਕਿਵੇਂ ਚੱਲਦਾ, ਸਾਰੇ ਵੀਰ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਨੂੰ ਐ ਲੱਗੀ ਜਾਂਦਾ ਵੀ ਟਰੈਕਟਰ ਦਬੀ ਜਾਂਦਾ, ਪਰ ਵੱਟਾਂ ਪੁੱਟਾਂ ਢੇੜਦਾ ਆਉਂਦਾ ਐਨ। ਹਲ ਇੱਕ ਸਾਰ ਲੱਗਦੇ ਨੇ ਹਨਾ, ਇਹ ਟੋਲੇ ਜੇ ਤਾਂ ਨਹੀਂ ਮਾਰਦੇ। ਜਿਹਨੂੰ ਟਾਪ ਲੋ ਚ ਵਾਹੀਏ ਫਿਰ ਤੋਰਾ ਘਟੂਗਾ, ਤੇਲ ਵੀ ਘੱਟ ਖਾਊਗਾ। ਟਾਪ ਲੋ ਚ ਐਵਰੇਜ ਵਧੀਆ ਆ ਸਕਦੀ ਆ। ਇਹਨਾਂ ਦੇ ਤਾਂ ਟਾਪ ਲੋ ਚ ਵਾਹੁਣਾ ਪਊ, ਜਾਂ ਫਿਰ ਚੱਕਰ 2000 ਤੇ ਕਰਨੇ ਪੈਣਗੇ। ਜੇ ਇੰਨੇ ਚੱਕਰਾਂ ਤੇ ਵਾਹੁਣਾ ਫਿਰ ਇਹ ਟਾਪ ਲੋ ਚ ਵਾਹ ਕੇ ਸਹੀ ਚੱਲੂ।
ਟਾਈਮ ਤਾਂ ਹਾਲੇ ਤੱਕ ਕਿਹੜਾ ਹੋਇਆ, ਹਾਲੇ ਤਾਂ 5 ਮਿੰਟ ਨਹੀਂ ਟਰੈਕਟਰ ਚੱਲਿਆ, 4 ਮਿੰਟ ਚੱਲਿਆ ਹਾਲੇ ਤਾਂ। ਉਹ ਕਿੰਨੀ ਜਗ੍ਹਾ ਵਾਧੂ ਇਹਦਾ ਹੈ 15 ਮਿੰਟ 'ਚ। ਹਾਂ, ਨਮੇੜ ਵੀ ਬਹੁਤ ਆ ਫਿਰ। ਉਹ ਤਾਂ ਹੁਣ ਉਹ ਕਿਹੜਾ ਬਾਹਰ ਰਿਹਾ, ਉਹ ਤਾਂ 15 ਮਿੰਟ ਪੂਰੇ ਕਰ ਰਿਹਾ। ਕਿੱਡੀ ਦੂਰੋਂ ਲਿਜਾ ਕੇ ਤਾਂ ਹੁਣ ਮੋੜਨ ਲੱਗ ਗਿਆ। ਮੂਹਰੋਂ ਟਾਇਰਾਂ ਨਾਲ ਬਹੁਤ ਫਰਕ ਪੈ ਗਿਆ, ਟਰੈਕਟਰ ਦਾ ਉੱਚਾ ਹੋ ਗਿਆ ਵਧੀਆ। ਪਹਿਲਾਂ ਨੀਵੇਂ ਜਿਹੇ ਨੂੰ ਝਾਕੀ ਜਾਂਦਾ ਸੀ। ਦੱਸੋ ਬਾਈ, ਚੱਲਦੀ ਵੀਡੀਓ 'ਚ ਦੱਸੋ ਤੁਸੀਂ, ਪਹਿਲਾਂ ਪਹਿਲਾਂ ਦੱਸ ਦਿਓ ਜਿਹੜੇ ਵੀਰਾਂ ਨੂੰ ਪਤਾ ਵੀ ਕਿੰਨਾ ਤੇਲ ਖਾਊਗਾ, ਕਿਉਂਕਿ ਹੁਣ ਕੰਡੀਸ਼ਨ ਤੁਹਾਡੇ ਸਾਹਮਣੇ ਆ ਵੀ ਕਿੰਨਾ ਟਰੈਕਟਰ ਦਬ ਕੇ ਚੱਲ ਰਿਹਾ, ਕੀ ਹਿਸਾਬ ਨਾਲ ਚੱਲਦਾ। ਦੇਖਦੇ ਆ ਹੁਣ ਵੀ ਕਿੰਨਾ ਤੇਲ ਖਾਂਦਾ, ਕੀ ਹਿਸਾਬ ਕਿਤਾਬ ਨਿਕਲਦਾ। ਬਾਕੀ ਹਲਾਂ ਦੀ ਸੈਟਿੰਗ ਪੂਰੀ ਆ ਟਰੈਕਟਰ ਨਾਲ, ਕਿਉਂਕਿ ਇਹ ਸਪੈਸ਼ਲ ਹਾਲੈਂਡ ਵਾਸਤੇ ਹੀ ਬਣੇ ਹੋਏ ਨੇ, ਤਾਂ ਕਰਕੇ ਐਨ ਫੁੱਲ ਸੈਟਿੰਗ ਆ। ਵੇਟ ਥੋੜਾ ਜਿਹਾ ਜ਼ਿਆਦਾ ਲੱਗੀ ਜਾਂਦਾ ਹਲਾਂ 'ਚ। ਉਹ ਮੁੰਡਾ ਦੇਖ ਲੈ, 1:30 ਵਜੇ ਦੁਪਹਿਰੇ 'ਚ ਢੂਹੀ ਮਚਾ ਰਿਹਾ ਟਰੈਕਟਰ ਤੇ ਬੈਠਾ। ਚਾਅ ਹੁੰਦਾ ਇਹ ਜਵਾਕਾਂ ਨੂੰ। ਬਾਈ ਲਗਭਗ 10 ਮਿੰਟ ਹੋਏ ਨੇ ਹਲੇ, ਇਹਨੇ ਪੂਰਾ ਖੱਤਾ ਨਿਮੇੜਤਾ। ਤੁਸੀਂ ਦੇਖ ਸਕਦੇ ਹੋ 4 ਵਿੱਘੇ ਜਗ੍ਹਾ ਇਹਨੇ ਵਾਹਤੀ 10 ਮਿੰਟਾਂ 'ਚ। ਹੁਣ ਤੁਸੀਂ ਆਪ ਅੰਦਾਜ਼ਾ ਲਾ ਲਿਓ ਵੀ ਮੰਨ ਲਓ ਵੀ ਟਰੈਕਟਰ ਘੰਟੇ 'ਚ ਕਿੰਨੇ ਕਿੱਲੇ ਵਾਹੂਗਾ। ਮੇਰੇ ਹਿਸਾਬ ਨਾਲ 5 ਕਿੱਲੇ ਦਾ ਰਗੜ ਦਿਆ ਕਰੂਗਾ ਘੰਟੇ 'ਚ, ਹਨਾ। ਐਨ ਨਾਰਮਲ ਚੱਲ ਰਿਹਾ ਨਾਲੇ ਵੀ ਇੱਕ ਘੰਟੇ 'ਚ 5 ਕਿੱਲੇ ਵਾਹ ਦੂਗਾ। ਜੇ 5 ਕਿੱਲਿਆਂ ਨੂੰ ਟਰੈਕਟਰ 10 ਲੀਟਰ ਤੇਲ ਵੀ ਖਾਵੇ, ਹਨਾ, ਘੰਟੇ ਦਾ 10 ਲੀਟਰ ਤੋਂ ਵੱਧ ਤਾਂ ਨਹੀਂ ਖਾ ਸਕਦਾ, 10 ਵੀ ਨਹੀਂ ਖਾਂਦਾ, 10 ਤਾਂ ਕਿੱਥੇ ਖਾਜੂ।
ਘੱਟ ਖਾਊਗਾ, 7-8 ਕੁ ਖਾਊਗਾ।
7-8 ਲੀਟਰ ਤੇਲ ਖਾਵੇ, ਫਿਰ ਵੰਡ ਲਓ ਵੀ ਕਿਹੜੇ ਹਿਸਾਬ ਦੀ ਐਵਰੇਜ ਆਈ। ਆਹ 15 ਮਿੰਟ ਦੀ ਐਵਰੇਜ ਤੁਹਾਨੂੰ ਆਪਾਂ ਪੂਰੀ ਕੱਢ ਕੇ ਦਿਖਾਉਂਦੇ ਆ। ਐਨ ਖੁੰਝੇ ਖਾਂਜੇ ਕੱਢਦੇ ਨੇ, ਸਾਈਡਾਂ ਤੇ ਗੇੜੇ ਦੇਣ ਲੱਗ ਗਿਆ, ਉਹ ਪੱਟ ਦੂਗਾ ਸਮਾਰ ਕੇ।
ਇੱਧਰ ਲੱਗਣ ਲੱਗ ਗਿਆ।
ਹਾਂ, ਦੂਜੀ ਵਾਰ ਨੂੰ ਦੇਖ ਕਿੰਨੇ ਬੈਠਣ ਲੱਗ ਗਏ, ਥੋੜਾ ਜਿਹਾ ਲੋਡ ਵੀ ਘਟ ਗਿਆ, ਬਹੁਤ ਫਰਕ ਪੈਂਦਾ ਓਏ।
ਜ਼ਮੀਨ ਪੋਲੀ ਹੋ ਗਈ, ਰੇਸ ਕਢਾਤੀ ਹੋਣੀ ਉਹਦੀ ਨੇ।
ਜ਼ਮੀਨ ਪੋਲੀ ਹੋ ਗਈ। ਹਾਂ, ਜ਼ਮੀਨ ਹੋ ਗਈ ਬਾਈ ਪੋਲੀ। ਹੁਣ ਦੂਜੇ ਗੇੜੇ ਦੇਣ ਲੱਗਿਆ ਜਿਹੜੇ, ਦੇਖਦੇ ਆ 15 ਮਿੰਟ ਬਸ ਹੋਣੇ ਵਾਲੇ ਹੀ ਨੇ, ਤੁਹਾਨੂੰ ਦਿਖਾ ਕੇ ਫੇਰ ਰੋਕਾਂਗੇ। ਉੱਥੇ ਟੋਆ ਤੀ, ਉਹ ਪਾਈਪਲਾਈਨ ਜੀ ਪੱਟੀ ਹੋਈ ਆ।
ਲਓ ਜੀ ਬਾਬੇ, ਉਹ ਟਰੈਕਟਰ ਨੂੰ ਲਗਭਗ ਹੋ ਗਏ 13 ਮਿੰਟ ਚੱਲਦੇ ਨੂੰ। ਆ ਇੱਥੇ JCB ਨਾਲ ਪਾਈਪਲਾਈਨ ਜੀ ਉਹ ਹੋਈ ਤੀ, ਦੱਬੀ ਤੀ, ਤਾਂ ਕਰਕੇ ਇੱਥੇ ਟੋਏ ਜੇ ਨੇ। ਮੰਨ ਲਓ ਕੋਈ ਪਰਵਾਹ ਨਹੀਂ ਮੰਨਦਾ, ਹਲਾਂ ਤੇ ਪੂਰੀ ਵਧੀਆ ਪਰਫਾਰਮੈਂਸ ਹੈ। ਬਸ ਹੁਣ ਆਪਾਂ ਦੇਖਦੇ ਹਾਂ 2 ਮਿੰਟ ਤੱਕ ਵੀ ਕਿੰਨਾ ਤੇਲ ਖਾਧਾ ਇਹਨੇ, ਲੱਗ ਜੂ ਪਤਾ। ਟਰੈਕਟਰ ਦੀ ਤੁਸੀਂ ਸਾਊਂਡ ਕੁਆਲਿਟੀ ਚੈੱਕ ਕਰ ਸਕਦੇ ਹੋ। ਦੇਖਾਂ, 1:45, 14 ਮਿੰਟ, 1 ਮਿੰਟ ਰਹਿੰਦਾ, ਚੱਲ 1 ਮਿੰਟ ਰਹਿੰਦਾ ਓਏ। 1:46 ਤੇ ਰੁਕੂ, 1:31 ਤੇ ਤੋਰਿਆ ਤੀ। ਚੱਲ 1 ਮਿੰਟ ਰਹਿੰਦਾ, ਨਿਗਾਹ ਰੱਖੀ। 1 ਮਿੰਟ ਰਹਿ ਗਿਆ ਤੀ ਬਾਬੇ, ਉਹ ਅੱਧਾ ਕੁ ਮਿੰਟ ਰਹਿ ਗਿਆ। ਦੇਖੋ ਫਿਰ ਪੂਰੇ ਐਨ ਵਧੀਆ ਬਹਿੰਦੇ ਜਾਂਦੇ ਨੇ। ਗੁੱਦ ਪਾਤੀ ਗੁੱਦ ਜ਼ਮੀਨ 'ਚ, ਕਿਉਂਕਿ ਜੇ ਹਲ ਘੱਟ ਲੱਗੇ ਹੋਣ ਦੂਜੀ ਵਾਰ ਨੂੰ ਫਿਰ ਟਰੈਕਟਰ ਉੱਬੜਦਾ ਏ। ਇਹਨਾਂ ਤੇ ਐਨ ਵਧੀਆ ਬਿਨਾਂ ਉੱਬੜੇ ਟਰੈਕਟਰ ਚੱਲ ਰਿਹਾ। ਜਦ 1:46 ਹੋ ਗਏ ਮੈਨੂੰ ਦੱਸ ਦੀਂ, ਦਿਖਾਉਣਾ ਆਪਾਂ ਨੇ ਇੱਧਰ। ਹੋ ਗਏ। ਲਓ ਜੀ, 1:46 ਹੋ ਗਏ। 1:46 ਤੇ ਉਰੀ ਰੋਕ ਲੈ, ਚੱਲ ਲੈ ਜਾ ਮੋਟਰ ਤੇ ਹੀ ਲੈ ਚੱਲਦਾ। ਕਹਿੰਦਾ ਇੰਨੇ ਕੁ ਨਾਲ ਕੁਛ ਨਹੀਂ ਹੁੰਦਾ। ਹੁੰਦਾ ਤਾਂ ਕੀ ਆ ਜੇ ਇੰਨੇ ਕੁ ਚ ਤੇਲ। ਹਾਂ, ਉੱਥੇ ਹੀ ਆ ਮੋਟਰ ਤੇ ਹੀ। ਜੇ ਇੰਨੀ ਕੁ ਵਾਹੀ ਚ ਤੇਲ ਬਾਹਲਾ ਖਾਣ ਲੱਗ ਗਏ, ਫਿਰ ਤਾਂ ਸਰ ਗਿਆ, ਫਿਰ ਤਾਂ ਵਾਹੀਆਂ ਗਈਆਂ ਜ਼ਮੀਨਾਂ। ਪਾਉਂਦੇ ਆ ਤੇਲ ਜਾ ਕੇ, ਡਰਾਵਲ ਚੱਕ ਲਈਏ, ਤੱਤੀ ਹੋਈ ਪਈ ਹੋਊਗੀ।
ਹੁਣ ਕਿੰਨਾ ਪਊ ਤੇਲ ਬਈ ਤੇਰੇ ਹਿਸਾਬ ਨਾਲ?
ਹੁਣ ਸਾਰੀ ਬੋਤਲ।
ਮੈਨੂੰ ਲੱਗਦਾ ਸਾਰੀ ਤੋਂ ਵੀ ਵੱਧ ਪਊ ਜਿਹੜੇ ਹਿਸਾਬ ਨਾਲ ਟਰੈਕਟਰ ਚੱਲਿਆ, ਕਿਉਂਕਿ ਐਤਕੀ 2000 ਚੱਕਰ ਮੰਗ ਕੇ ਚੱਲਿਆ ਟਰੈਕਟਰ, 200 ਚੱਕਰ ਡ੍ਰੌਪ ਕਰਕੇ ਚੱਲਿਆ।
ਘੱਟ ਰੇਸ ਤੇ ਤਾਂ ਮਰਦਾ ਸੀ।
ਹੋਰ ਮਰਦਾ ਵੀ ਤੀ ਕੁਛ ਹਲਾ ਯਾਰ, ਸਿਸਟਮ ਸੈੱਟ ਨਹੀਂ ਹੈਗਾ ਇੰਨਾ, ਭਾਰੀ weight ਜ਼ਿਆਦੇ ਆ ਥੋੜਾ, ਟਰੈਕਟਰ ਨੂੰ ਐਂ ਕਰਾਈ ਜਾਂਦੇ ਆ। ਕਿਉਂਕਿ ਜਿਹਦਾ ਜਿਵੇਂ ਲੇਜ਼ਰ ਵਾਲੀ ਚ ਚਲਾਉਣਾ, ਉਹ ਚ ਤਾਂ ਸੈੱਟ ਚੱਲਣਾ, ਉਹ ਚ ਉੱਚਾ ਨੀਵਾਂ ਦੀ ਥੋੜਾ ਸਿਸਟਮ। ਬਾਕੀ ਤਾਂ ਯਾਰ ਫਨ ਵਾਸਤੇ ਐਵਰੇਜ ਕੱਢ ਰਹੇ ਆ। ਕਿਤੇ ਕਈ ਬੰਦੇ ਕਹੀ ਜਾਂਦੇ ਨੇ ਵੀ ਇੰਨਾ ਘੱਟ ਤੇਲ ਤਾਂ ਟਰੈਕਟਰ ਖਾਂਦਾ ਹੀ ਨਹੀਂ। ਤੁਸੀਂ ਆਹ ਚਾਲ ਤੇ ਚਲਾ ਕੇ ਦੇਖ ਲਿਓ, ਖਾਊਗਾ ਟਰੈਕਟਰ ਇੰਨਾ ਘੱਟ ਤਾਂ ਤੇਲ। ਤੁਹਾਨੂੰ ਦੱਸਦੇ ਆ ਤਰੀਕਾ, ਟੈਂਕੀ ਫੁੱਲ ਕਰਕੇ ਖੇਤ 'ਚ ਲਾਇਓ ਤੇ 1500 ਤੋਂ RPM ਤੁਹਾਡੇ ਉੱਤੇ ਨਹੀਂ ਹੋਣੇ ਚਾਹੀਦੇ, ਟਰੈਕਟਰ ਲੋਡ ਤੇ ਨਹੀਂ ਹੋਣਾ ਚਾਹੀਦਾ।
ਹੁਣ ਹੋਰ ਵੀ ਆ। 10 ਐਤਕੀ ਹੁਣ ਲੋਡ
ਐਤਕੀ ਤਾਂ ਲੋਡ ਆਹ ਹਲਾਂ ਤੇ ਤਾਂ ਲੋਡ ਤੇ ਤੀ, RPM ਵੀ 2000 ਤੀ।
2000 ਤੋਂ ਉੱਤੇ ਗਏ।
ਹੁਣ ਦੇਖਦੇ ਆ।
ਪੈ ਗਈ ਬੋਤਲ।
ਪਾ ਦੇ, ਪਾ ਦੇ, ਚੱਕ ਦੇ, ਚੱਕ ਦੇ। ਪਊਗੀ ਬੋਤਲ, ਤੈਨੂੰ ਕਿਹਾ ਸੀ ਨਾ।
ਚੱਕੋ ਬਈ। ਓਏ, ਉੱਤੇ ਦੀ ਰੋਲ ਤਾਂ ਦੇਖੋ।
1.5 ਲੀਟਰ ਤੇਲ ਖਾ ਗਿਆ।
ਸਹੀ ਗੱਲ ਆ, ਪਾ ਦੇ। ਹਿਲਾ ਦੋ, ਫਿਰ ਕਹਿਣਗੇ ਤੇ ਹਿੱਲਿਆ ਨਹੀਂ।
1.5 ਲੀਟਰ ਤੇਲ ਖਾ ਗਿਆ ਪੂਰਾ। ਲੈ ਦੇਖ ਲੈ ਇੱਧਰ।
ਸਹੀ ਗੱਲ ਆ, ਆਹ ਦੇਖ ਲਓ।
ਡੇਢ ਤੋਂ ਵੱਧ ਹੀ ਖਾ ਗਿਆ। ਘੰਟੇ ਦਾ 7 ਲੀਟਰ ਤੇਲ ਖਾਊਗਾ ਆਹ ਹਲਾਂ ਦੇ ਟਰੈਕਟਰ।
ਇਹਦਾ ਲੋਡ ਤੇ ਬਹੁਤ ਚੱਲ ਰਿਹਾ ਸੀ।
ਘੰਟੇ ਦਾ 7 ਲੀਟਰ। 7 ਜਣੀ ਫਿਰ ਇੱਕ ਘੰਟੇ ਚ ਕਿੱਲੇ 5 ਵਾਹੂਗਾ।
ਆਪਾਂ ਵਾਹ ਪਹਿਲੇ ਹਾਈ ਚ ਰਹੇ ਦੀ ਐ ਤਾਂ ਚਾਹੇ ਜਿਵੇਂ ਆਪਣਾ ਨਾ ਮੀਡੀਅਮ ਚ, ਮੀਡੀਅਮ ਚ ਲਾ ਕੇ ਦੂਜੇ ਚ ਆਰਾਮ ਤੇ ਚੱਲੂ ਟਰੈਕਟਰ।
ਟਾਪ ਲੋ ਚ ਵਾਹ। ਦੂਜੇ ਚ ਦਾ ਤੋਰਾ ਵਧੂਗਾ।
ਨਹੀਂ, ਤੀਜੇ ਚ ਵੱਧਦਾ ਤੋਰਾ, ਦੂਏ ਚ ਤਾਂ ਘੱਟ ਹੁੰਦਾ। ਦੱਸਿਓ ਫਿਰ ਹੁਣ ਕਿਵੇਂ ਲੱਗੀ?
ਐਵਰੇਜ। ਪਹਿਲਾਂ ਕਹਿੰਦੇ ਤੇ ਵੀ ਤੁਸੀਂ ਇੰਨਾ ਘੱਟ ਤੇਲ ਖਵਾਉਂਦੇ ਹੋ, ਹੁਣ ਵੱਧ ਖਵਾਇਆ। ਆ ਵੀ ਹੁਣ ਸਵੀਕਾਰ ਕਰਿਓ।
ਆ ਫੂਕਣ ਨੂੰ ਮੈਂ ਇਹ ਵੀ ਫੂਕ ਦਿੰਦਾ।
ਲੈ, ਕੁਛ ਇਹ ਕੀ ਦੋ ਬੋਤਲਾਂ ਪੈ ਜਾਂਦੀਆਂ 15 ਮਿੰਟ ਚ।
ਹਾਂ, ਉਹ ਖੇਤ ਨਹੀਂ ਕੁਛ ਸਹੀ ਤੀ, ਤਾਂ ਵੀ ਅਸਰ ਪੈ ਗਿਆ ਥੋੜਾ ਜਿਹਾ।
ਉੱਥੇ ਜੇਸੀਬੀ।
ਜੇਸੀਬੀ ਲੱਗੀ ਵੀ ਤੀ ਥੋੜੀ, ਟੋਏ ਜਿਹੇ ਪੱਟੇ ਵੀ ਤੀ, ਭੜੋਲੀਆਂ ਪੱਟੀਆਂ ਤੀ ਉਹਦੇ ਕਰਕੇ। ਜਿਵੇਂ ਆਹ ਖਿੱਤਾ ਆਪਣਾ ਲੇਜ਼ਰ ਵਾਲਾ, ਇਹ ਚ ਜਮਾ ਹੀ ਘੱਟ ਖਾਂਦਾ। ਅਸਲ ਵਿੱਚ ਕੱਢਣੀ ਹੋਈ ਸੀ ਇਹ ਫਿਰ ਸੁੱਕਾ ਤੀ ਥੋੜਾ ਭਰਨਾ ਨਾ, ਤਾਂ ਕਰਕੇ।
ਗਰਦ ਉੜਦੀ ਬਹੁਤ ਆ।
ਗਰਦ ਉੜਦਾ ਬਹੁਤ ਜ਼ਿਆਦੇ।
ਮੱਥਾ ਭਰ ਦਿੰਦਾ।
ਪਾਣੀ ਵੀ ਦੇਣੇ ਵਾਲਾ ਇਹਨੂੰ, ਪਾਣੀ ਦੇ ਕੇ ਫੇਰ ਭਰਾਂਗੇ, ਵਾਹਾਂਗੇ। ਤੋੜ ਦੇ।
ਤੋੜ ਦੇ, ਤੋੜ ਦੇ, ਹਲ ਤੋੜ ਦੇ, ਨਹੀਂ ਟਰੈਕਟਰ ਤੋੜ ਦੇ।
ਇਹ ਬਾਈ ਜਦ ਖੇਤ ਵਗ ਜਾਂਦਾ, ਇਹੋ ਜਿਹੀ ਕੰਮ ਕਰਦਾ ਸਾਰਾ।
ਤਾਂ ਹੀ ਇਹਨੂੰ ਸੰਦ ਦੇ ਕੇ ਘਰੋਂ ਕੱਲੇ ਨੂੰ ਨਹੀਂ ਭੇਜਦੇ। ਪੁੱਠੇ ਕੰਮਾਂ ਦਾ ਤਾਂ ਫੁੱਲ ਲਾਇਸੈਂਸ ਲਿਆ ਹੋਇਆ, ਦੇਖਿਓ ਕੀ ਕਰੂਗਾ।
ਭੈਣ ਚੋ ਲੇਜ਼ਰ ਕਿੰਨੀ ਕੈੜੀ ਕਰਦਾ ਜ਼ਮੀਨ ਨੂੰ।
ਜ਼ਮੀਨ ਜਮਾਈ ਪਈ ਆ ਦਾ।
ਜੱਗਾ ਬੌਸ ਬਣ ਰਿਹਾ ਹੁਣ।
ਇਹ 15 ਸਾਲ ਦਾ ਜੱਗਾ ਬੌਸ ਹੈ।
ਆਹ ਹਿਸਾਬ ਨਾਲ ਤਾਂ 2 ਮਿੰਟ 'ਚ ਓਨਾ ਤੇਲ ਫੂਕਦਾ।
ਹਾਂ, ਖਾ ਜੂਗਾ।
15 ਚ ਫੂਕਿਆ। ਹਲ ਵੇਟ ਜ਼ਿਆਦਾ ਆ, ਹੁਣ ਸੈਟਿੰਗ ਨਹੀਂ ਹੈਗੀ। ਜਿਹੜੇ ਆਪਾਂ ਦੂਏ ਹਲ ਤੀ 13 ਆਪਣੇ ਵਾਲੇ।
ਮਹਿੰਦਰਾ ਵਾਲੇ, ਉਹ ਹਲ ਵਧੀਆ ਨੇ।
ਉਹ ਹਲੇ ਉਦੋਂ ਵੀ ਠੀਕ ਨੇ, ਜਿਹੜੇ ਆਪਣੇ
ਇਹ ਸਭ ਤੋਂ ਬੈਸਟ ਨੇ।
ਉਹ ਜਮਾਂ ਹੀ ਸੁੱਧ ਨੇ।
ਹਾਂ।
ਸੁੱਧਤਾ ਦੀ ਗੱਲ ਹੁੰਦੀ ਆ ਬਾਈ ਹਲਾਂ ਦੀ।
ਉਹ ਪਰਲੀਆਂ ਘੁੱਗੀਆਂ ਸੁੱਗੀਆਂ ਨਾ ਦੇਖਿਆ ਕਰੋ।
ਵੇਟ ਹੁਣ ਦੇਖੋ, ਇੰਨਾ ਵੇਟ ਆ ਟਰੈਕਟਰ ਨੂੰ, ਜਦ ਚੱਲਣਾ ਹੀ ਮਤਲਬ ਐਂ ਆ ਵੀ ਜਿਵੇਂ ਗੈਸ ਭੈਣ ਦਾ ਰੋਟਾਵੇਟਰ ਪਾਇਆ ਹੋਇਆ।
ਮੂਹਰੋਂ ਚੱਕਿਆ ਵਾ।
ਓਏ ਚਾਚਾ ਗਾਲਾਂ ਕੱਢੂਗਾ ਵੀ ਟੋਏ ਪਾਤੇ ਖੇਤ 'ਚ, ਉਹਨੂੰ ਕਹਿ ਰਹਿਣ ਦੇ, ਲੇਜ਼ਰ ਕਰਿਆ ਵਾ।
ਜੱਗੇ ਬੈਸ ਨਾਲ ਖੜਾ ਕਰ ਕਰ ਦੇਖਦਾ ਇਹ। ਪੈਰ ਦੀ ਆਵਾਜ਼ ਦੇਖ ਟਰੈਕਟਰ ਦੀ।
ਸਾਊਂਡ ਕੁਆਲਿਟੀ ਚੈੱਕ ਕਰੋ ਕਹਿੰਦੇ ਮੁੰਡੇ ਦੀ ਸਾਊਂਡ ਕੁਆਲਿਟੀ ਗੱਭਰੂ ਦੀ।
ਖੜਾ ਕਰ ਕਰ ਦੇਖ ਰਿਹਾ ਅਸਲ ਵਿੱਚ ਤਾਂ। ਲੈ ਜੱਗਾ ਬੈਸ ਬਣ ਰਿਹਾ।
ਓਏ ਘਰੋਂ ਨਿਗਾਹ ਪੈ ਗਈ, ਜੁੱਤੀ ਫਰਿਆਊਗਾ ਇਹ। ਆ ਜਾ, ਆ ਜਾ, ਆ ਜਾ। ਦੇਖੀ, ਦੇਖੀ ਹੁਣ, ਆ ਦੇ।
ਇਹਨੂੰ ਬਹੁਤ ਚਾਅ ਆ ਬਾਈ ਖੜਾ ਕਰਨ ਦਾ ਟਰੈਕਟਰ।
ਛਾਲਾਂ ਮਰਾਉਂਦਾ ਫਿਰੀ ਜਾਂਦਾ ਨੇ, ਸਭ ਸੰਦ ਤੋੜ ਤੇ ਬਾਈ। ਅੱਜ ਜਦ ਅਸੀਂ ਇਹਦੇ ਕੋਲ ਘਰੇ ਗਏ, ਕਹਿੰਦਾ ਇਹਨੂੰ ਚਾਅ ਚੜਿਆ ਵੀ ਟਰੈਕਟਰ ਦਾ ਇੰਜਣ ਕਰਾਵਾਂਗੇ। ਲੋਕਾਂ ਨੂੰ ਦੁੱਖ ਹੁੰਦਾ, ਖੁਸ਼ ਹੋਇਆ ਬੈਠਾ। ਚੱਲ, ਲੈ ਚੱਲ ਚੱਲੀਏ।
ਲਓ ਵੀ ਮਿੱਤਰੋ, ਹਲ ਫੁੱਲ ਲਾਏ ਹੋਏ ਨੇ, ਐ ਨਹੀਂ ਹੈਗਾ ਵੀ ਪਿੱਛੇ ਜ਼ਮੀਨ ਵੀ ਕਣਕ ਵਾਲੇ ਖੇਤ 'ਚ ਹੈ ਸਿੱਧਾ। ਉਹ ਪਹਿਲਾਂ ਲੇਜ਼ਰ ਹੋਈ ਵੀ ਸੀ 855 ਵਾਲੀ। ਆਹ ਦੇਖ ਲਓ, ਹਲ ਫੁੱਲ ਲੱਗ ਰਿਹਾ। ਦੱਸਦੇ ਆ ਟਰੈਕਟਰ ਨੂੰ, ਪਰ ਹਲ ਇੰਨੇ ਯਾਰ ਸੁੱਧ ਨਹੀਂ ਹੈਗੇ ਉਹਨਾਂ ਜਿੰਨੇ। ਐ ਨਹੀਂ ਹੈਗਾ ਵੀ ਆਪਾਂ ਪੋਲੇ ਜਿਹੇ ਲਾ ਰਹੇ ਹਾਂ ਵੀਡੀਓ ਬਣਾਉਣ ਦੇ ਮਾਰੇ, ਹਲ ਫੁੱਲ ਡੂੰਘੇ ਲਾਏ ਹੋਏ ਨੇ। ਤੁਹਾਨੂੰ ਟਰੈਕਟਰ ਦੱਸ ਰਿਹਾ ਹੋਣਾ ਚੱਕਰ ਥੋੜੇ ਜਿਹੇ ਤੋੜਦਾ, ਕਿਉਂਕਿ ਇੱਕ ਤਾਂ ਜ਼ਮੀਨ ਤੱਪੜ ਆ, ਰੇਸ ਘੱਟ ਰੱਖੀ ਵੀ ਆ ਉਹਦੇ ਕਰਕੇ। ਉਹ ਤਾਂ ਨਹੀਂ 2000 ਤੇ ਚੱਲਦਾ। ਇੱਧਰ ਪਾਈਪਲਾਈਨ ਪੱਟੀ ਹੋਈ ਆ, ਹੁਣ ਸਾਰੇ ਗੇੜੇ ਬਾਅਦ ਚ ਦੇ ਦਾਂਗੇ।